ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel Sevyviews ਦੇ ਵਿੱਚ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੜ੍ਹਾਂ ਦੀ ਮਾਰ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਜੋ ਮਦਦ ਕਰਨ ਲਈ ਅੱਗੇ ਆ ਰਹੇ ਹਨ। ਇਹੋ ਜਿਹੇ ਸਾਡੇ ਇੱਕ ਵੀਰ ਲਖਵਿੰਦਰ ਲੱਖੀ ਭਾਜੀ ਸਾਡੇ ਪਿੰਡ ਮੁੱਖ ਲਿਆਣੇ ਤੋਂ, ਜਿਨ੍ਹਾਂ ਨੇ ਚਾਰੇ ਦੀ ਸੇਵਾ ਕੀਤੀ ਹੈ। ਤੇ ਲਖਵਿੰਦਰ ਭਾਜੀ ਵੀ ਸਾਡੇ ਕੋਲ ਪਹੁੰਚ ਚੁੱਕੇ ਆ ਤੇ ਲਖਵਿੰਦਰ ਭਾਜੀ ਨਾਲ ਆਜੋ ਤੁਹਾਡੀ ਮੁਲਾਕਾਤ ਕਰਾਉਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ
ਬਹੁਤ ਬਹੁਤ ਧੰਨਵਾਦ ਤੁਹਾਡਾ ਸੇਵਾ ਦੇ ਲਈ। ਤੇ
ਧੰਨਵਾਦ ਵਾਲੀ ਗੱਲ ਨਹੀਂ ਆ ਕਰਨੀ, ਆਪਾਂ ਇੱਕ ਦੂਸਰੇ ਦੀ ਬਾਂਹ ਫੜਨੀ ਹੈ ਇਸ ਨਾਜ਼ੁਕ ਸਮੇਂ ਦੇ ਵਿੱਚ।
ਹਾਂਜੀ।
ਜੇ ਆਪਾਂ ਇੱਕ ਦੂਸਰੇ ਦੀ ਬਾਂਹ ਫੜਾਂਗੇ ਤਾਂ ਤਾਂ ਹੀ ਆ। ਹੁਣ ਆਪਾਂ ਇਹ ਗੱਲ ਕਰਦੇ ਆ ਜੀ, ਹੈ ਨਾ, ਸਾਡੇ ਕਈ ਵਾਰੀ ਅਸੀਂ ਧਰਨਿਆਂ ਤੇ ਬੈਠੇ ਹੁੰਨੇ ਸੀ ਜੀ ਰੋਡ ਦੇ ਉੱਤੇ, ਤੇ ਉੱਥੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹਨਾਂ ਨੂੰ ਕੰਮੇ ਹੀ ਇਹ ਆ। ਹੁਣ ਆ ਜਿਹੜੀ ਕੁਦਰਤੀ ਆਫਤ ਆ, ਜਿਨ੍ਹਾਂ ਨੂੰ ਇਹਨਾਂ ਨੇ ਟੈਗ ਲਾਤਾ ਵੀ ਕੁਦਰਤੀ ਆਫਤ ਆ, ਪਰ ਮੈਂ ਇਸ ਚੀਜ਼ ਨੂੰ ਕੁਦਰਤੀ ਆਫਤ ਨਹੀਂ ਮੰਨਦਾ ਜੀ। ਕੁਦਰਤੀ ਆਫਤ ਉਹ ਹੁੰਦੀ ਆ ਵੀ ਜਿਹੜਾ ਬੱਦਲ ਫਟਿਆ, ਜਿੱਦਾਂ ਕਿ ਕੁੱਲੂ ਮਨਾਲੀ ਦੇ ਵਿੱਚ ਬੱਦਲ ਫਟਦੇ ਆ, ਉਹ ਕੁਦਰਤੀ ਆਫਤ ਆ।
ਹਾਂਜੀ ਹਾਂਜੀ।
ਇਹ ਮੈਨੇਜਮੈਂਟ ਕੀਤਾ ਆ, ਪਾਣੀ ਜਿਹੜਾ ਆ ਉਹਨੂੰ ਫੱਟੇ ਚੱਕ ਕੇ ਖੋਲਿਆ, ਇਹ ਕੁਦਰਤੀ ਆਫਤ ਨਹੀਂ ਮੰਨਦੇ। ਦਰਿਆ ਜਿਹੜੇ ਆ ਉਹ ਇਦਾਂ ਨਹੀਂ ਵਗਦੇ ਹੁੰਦੇ, ਦਰਿਆ ਆਪਣੀ ਮਰਿਆਦਾ 'ਚ ਵਗਦੇ ਹੁੰਦੇ ਆ। ਜਦੋਂ ਉਹਨਾਂ ਨੂੰ ਆਪਾਂ ਮੈਨੇਜ ਕਰ ਲਈਏ ਫਿਰ ਉਹਨਾਂ ਨੂੰ ਆਪਣੀ ਮਰਿਆਦਾ 'ਚ ਵਗਾਉਣਾ ਪੈਂਦਾ ਆ। ਜਦ ਪਤਾ ਸੀਗਾ ਕਿ ਪਿੱਛੇ ਐਤਕੀ ਮੌਸਮ ਇਦਾਂ ਦਾ ਰਹਿਣਾ ਆ, ਬੱਦਲ ਫਟੇ ਆ, ਤਿੰਨ ਤੋਂ ਚਾਰ ਬੱਦਲ ਪਹਿਲਾਂ ਫਟੇ ਆ ਜੀ, ਉਸ ਵੇਲੇ ਇਹਨਾਂ ਨੂੰ ਪਾਣੀ ਰਿਲੀਜ਼ ਕਰ ਦੇਣਾ ਚਾਹੀਦਾ ਸੀਗਾ।
ਹਾਂਜੀ ਹਾਂਜੀ।
ਇਹ ਲਾਲ ਲਕੀਰ ਤੇ ਉਡੀਕ ਕਰਦੇ ਸੀ ਵੀ ਕਿੱਦਾਂ ਅਸੀਂ ਪੰਜਾਬ ਨੂੰ ਡੁਬਾਉਣਾ ਆ। ਸੋ ਇਹ ਕੁਦਰਤੀ ਆਫਤ ਨਹੀਂ, ਚਲੋ ਜੇ ਇਹ ਕੁਦਰਤੀ ਆਫਤ ਵੀ ਆ ਮੰਨ ਲੈਂਦੇ ਆ, ਪਰ ਉਸ ਪਾਣੀ ਨੇ ਜਾਂ ਸਰਕਾਰਾਂ ਜਿਹੜੀਆਂ ਇਹ ਆਫਤਾਂ ਲੈ ਕੇ ਆਉਂਦੀਆਂ, ਉਹ ਪੁੱਛਦੀਆਂ ਵੀ ਤੁਸੀਂ ਧਰਨੇ ਤੇ ਗਏ ਆ ਜਾਂ ਨਹੀਂ ਗਏ। ਪਾਣੀ ਨੇ ਪੁੱਛਿਆ ਵੀ ਮੈਂ ਤੇਰੇ ਖੇਤ 'ਚ ਵੜਾਂ ਕਿ ਨਾ ਵੜਾਂ, ਜਾਂ ਮੈਂ ਤੇਰੇ ਘਰ ਵੜਾਂ ਕਿ ਨਾ ਵੜਾਂ? ਉਹ ਤਬਾਹ ਕਰਕੇ ਲੈ ਗਿਆ, ਚਾਹੇ ਕੋਈ ਧਰਨੇ ਤੇ ਗਿਆ ਚਾਹੇ ਨਹੀਂ ਗਿਆ। ਆ ਵੀ ਉਹ ਇਹ ਅਸੀਂ ਤਾਂ ਪੈਸੇ ਲੈਂਦੇ ਆ ਫੇਰ ਚੀਜ਼ ਖਰੀਦਦੇ ਆ। ਪਰ ਜੇ ਅੱਜ ਪੰਜਾਬ ਦਾ ਕਿਸਾਨ ਜੇ ਇੱਕ ਦੂਸਰੇ ਦੀ ਬਾਂਹ ਨਾ ਫੜਦਾ ਤਾਂ ਮੇਰੇ ਖਿਆਲ 'ਚ ਵੀ ਅੱਜ ਚੁੱਲ੍ਹੇ ਜਿਹੜੇ ਆ ਠੰਡੇ ਪੈ ਜਾਣੇ ਸੀਗੇ।
ਠੀਕ ਹੈ ਠੀਕ।
ਇਹ ਹੜ੍ਹ ਵੀ ਉਨੀ ਦੇਰ ਤੱਕ ਆਉਣੇ ਆ ਵੀਰਿਆ, ਮੇਰੀ ਗੱਲ ਅੱਜ ਨੋਟ ਕਰ ਲਿਓ। ਜਿੱਦਣ ਇਹ ਜ਼ਮੀਨਾਂ ਕਾਰਪੋਰੇਟ ਘਰਾਣੇ ਦੇ ਕੋਲ ਚਲ ਗਈਆਂ, ਉਦਣ ਹੜ੍ਹ ਵੀ ਆਉਣੋਂ ਹਟ ਜਾਣੇ ਆ, ਉਦਣ ਸੁਨਾਮੀ ਵੀ ਆਉਣੋਂ ਹਟ ਜਾਣੀ ਆ, ਉਦਣ ਧਰਤੀ ਦਾ ਪਾਣੀ ਵੀ ਬਚ ਜਾਣਾ ਆ, ਉਦਣ ਨਹਿਰਾਂ ਸੂਬਿਆਂ ਤੇ ਸਾਨੂੰ ਜਿੱਥੇ ਪਾਣੀ ਨਹੀਂ ਪਹੁੰਚਦਾ ਉਹ ਵੀ ਮਿਲ ਜਾਣਾ। ਈ ਵੀ ਐਮ ਦਾ ਮੁੱਦਾ ਜਿਹੜਾ ਹਰਿਆਣੇ ਦਾ ਪਾਣੀ ਜਾਂ ਦੂਸਰੇ ਦਾ ਰਾਜਸਥਾਨ ਦਾ ਪਾਣੀ, ਵੀ ਇਹ ਲੜਾਈਆਂ ਜਿਹੜੀਆਂ ਸਭ ਖਤਮ ਹੋ ਜਾਣਾ ਜਿੱਦਣ ਕਾਰਪੋਰੇਟ ਤੇ ਸਾਡੇ ਤੇ ਜ਼ਮੀਨਾਂ ਤੇ ਕਬਜ਼ਾ ਕਰ ਲਿਆ। ਸੋ ਭਾਈ ਜਾਗਣ ਦਾ ਸਮਾਂ ਆ। ਸੰਤਾਲੀ ਦਾ ਦੇਸ਼ ਆਜ਼ਾਦ ਵਾ ਜੀ, ਪਰ ਆਪਾਂ ਉਹਨੂੰ ਆਜ਼ਾਦੀ ਨਹੀਂ ਮੰਨਦੇ ਕਿਉਂਕਿ ਅਸੀਂ ਗੋਰਿਆਂ ਨੂੰ ਭਜਾਇਆ ਤੇ ਕਾਲਿਆਂ ਕੋਲ ਗੁਲਾਮ ਹੋ ਗਏ। ਅਸੀਂ ਸਹੀ ਮਾਇਨੇ ਦੇ ਵਿੱਚ ਉਦਣ ਆਜ਼ਾਦ ਹੋਣਾ ਆ ਜਿੱਦਣ ਸਾਡਾ ਸਾਰਾ ਕੁਝ ਆਪਣਾ ਹੋਊਗਾ। ਸੋ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਹਾਲ ਹੁੰਦਾ ਆ, ਜਿੱਦਣ ਇਹ ਮਤਰੇਈ ਮਾਂ ਵਾਲਾ ਹਾਲ ਬੰਦ ਹੋ ਗਿਆ ਉਦਣ ਅਸੀਂ ਕਵਾਂਗੇ ਹਾਂ ਠੀਕ ਆ, ਪਰ ਇਹਨਾਂ ਸਰਕਾਰਾਂ ਤੋਂ ਹੁਣ ਕੋਈ ਆਸ ਨਹੀਂ।
ਸੋ ਇਸ ਕਰਕੇ ਇੱਦਾਂ ਦੇ ਨਾਜ਼ੁਕ ਸਮੇਂ ਦੇ ਵਿੱਚ ਮਹਾਰਾਜ ਨੇ ਸਾਡੇ ਸਿਰ ਤੇ, ਤੁਹਾਡੇ ਵੀਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲਈ ਆ, ਇੱਦਾਂ ਹੀ ਸੇਵਾ ਲੈਂਦੇ ਰਹਿਣ। ਪਰ ਇਹ ਮਾਰੂ ਨੀਤੀਆਂ ਤੋਂ ਸਾਡਾ ਜਿਹੜਾ ਪੰਜਾਬ ਆ, ਉਸ ਅਕਾਲ ਪੁਰਖ ਅੱਗੇ ਇਹੀ ਅਰਦਾਸ ਬੇਨਤੀ ਆ ਕਿ ਇਹ ਮਾੜੀਆਂ ਸਰਕਾਰਾਂ ਤੋਂ ਬਚਾਵੇ, ਮਾੜੀ ਸੋਚ ਤੋਂ ਬਚਾਵੇ।
ਭਾਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਲੱਕੀ ਭਾਜੀ ਦਾ ਤੇ ਹਰੀਪੁਰ ਤੋਂ ਜਿੰਨੇ ਵੀ ਸਾਡੇ ਵੀਰ ਆਏ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਹੋਰ ਇਹੋ ਜਿਹੇ ਵੀਰ ਆਪਣੇ ਜੋ ਕਿ ਸੇਵਾ ਲਈ ਅੱਗੇ ਆਉਣ। ਧੰਨਵਾਦ ਜੀ ਸਾਰਿਆਂ ਦਾ। ਬੰਦੇ ਸ਼ੋਬਿਆਂ ਦੀ ਸੇਵਾ ਕਰਦੇ ਆ। ਆਹ ਭਾਜੀ ਬਹੁਤ ਮਿਹਨਤ ਕਰਦੇ ਸਾਡੇ।
ਚਾਰ ਬੜੀਆਂ ਲੈ ਕੇ ਆ ਇਕੱਠੀਆਂ।
ਚਾਰ ਦੀਆਂ ਵੀ ਪੰਜ ਆ ਭਾਜੀ ਸਾਹਿਬ ਨਾਲੋਂ ਜ਼ਿਆਦਾ, ਅੱਧੀ ਟਰੈਲੀ ਭਾਜੀ ਦੇ ਨਾਂ ਆ। ਆ ਬੰਦੇ ਸਾਡੇ ਬੰਨ ਬਣਾਈ ਦਾ ਕੰਮ ਕਰ ਰਹੇ ਆ ਜੀ। ਕੀ ਨਾਂ ਆ ਭਾਜੀ, ਦੱਸਿਓ ਆਪਣਾ?
ਹਾਣੀ ਪੰਜ ਭਾਜੀ, ਹਰੀਪੁਰ।
ਹਰੀਪੁਰ ਤੋਂ। ਤੁਹਾਡਾ ਭਾਜੀ?
ਨੀਲ।
ਸੁਨੀਲ ਭਾਜੀ ਸਾਡੇ।
ਲਿਆ ਉਧਰ।
ਆ ਮਨਦੀਪ ਭਾਜੀ ਸਾਡੇ ਮੁੱਖ ਸੇਵਾਦਾਰ ਜੋ ਆ। ਸਤਿ ਸ੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਹੜ੍ਹ ਪੀੜਤ ਤੁਹਾਨੂੰ ਜਿੱਦਾਂ ਪਤਾ ਹੀ ਹੈ ਪੰਜਾਬ ਵਿੱਚ ਅੱਜ ਕੀ ਹਾਲਾਤ ਚੱਲਦੇ ਪਏ ਆ, ਹੜ੍ਹ ਆਏ ਹੋ ਆ ਤੇ ਸਾਰੇ ਮੁੰਡੇ ਜਿੰਨੇ ਹਰੀਪੁਰ ਦੇ ਮੁੰਡੇ ਸਾਰੇ ਸਾਡੇ ਨਾਲ ਆਏ ਆ ਤੇ ਸੇਵਾ ਲੱਗੇ ਹੋ ਆ ਸੇਵਾ ਕਰਨ, ਤੇ ਜਿਨ੍ਹਾਂ ਦੇ ਜਿੰਨੀ ਵੀ ਬਣਦੀ ਸੇਵਾ ਸਾਰੇ ਦੇ ਰਹੇ ਆ।
ਭਾਜੀ ਦਾ ਹਾਂਜੀ ਹਾਂਜੀ ਠੀਕ ਆ ਜੀ।
ਸਾਡੇ ਮਾਨ ਸਾਹਿਬ ਪਿੱਛੇ ਜਾ ਰਹੇ ਆ ਤੇ ਇਹ ਸਾਡੇ ਮੁੱਖ ਕੈਸ਼ੀਅਰ ਸਾਹਿਬ ਆ।
ਹਾਂਜੀ ਹਾਂਜੀ
ਤੇ
ਤੇ ਭਾਜੀ ਇੱਥੇ ਤੁਹਾਡਾ ਕਿੱਦਾਂ ਕੰਟੈਕਟ ਹੋਇਆ ਇਹਨਾਂ ਨਾਲ?
ਇੱਥੇ ਬਾਈ ਸਾਡੇ ਨਾਲ ਵਿੰਦਰ ਭਾਜੀ, ਤੇ ਉਹਨਾਂ ਨਾਲ ਅਸੀਂ ਕੰਟੈਕਟ ਕੀਤਾ, ਜਿੱਦਾਂ ਮੈਂ ਕਿਸਾਨੀ ਮੋਰਚੇ ਵੀ ਜਾਂਦਾ ਰਹਿੰਦਾ ਆ, ਤੇ ਉਹਨਾਂ ਨੇ ਕੰਟੈਕਟ ਕੀਤਾ ਸੀ ਤੇ ਉਹ ਕਹਿੰਦੇ ਉਹਨਾਂ ਨੇ ਸੇਵਾ ਲਾਈ ਸਾਡੇ ਪੱਠਿਆਂ ਦੀ, ਤੇ ਸਾਰੀ ਸੇਵਾ ਉਹਨਾਂ ਦੀ ਪੱਠਿਆਂ ਦੀ।
ਹਾਂਜੀ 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 ਠੀਕ ਆ ਠੀਕ ਆ ਭਾਜੀ।
ਪੱਠੇ ਦਿਖਾ ਦਿਓ ਮਾੜੇ ਜਿਹੇ ਉਹਨਾਂ ਦੇ।
ਪੱਠੇ ਦਿਖਾਤੇ ਭਾਜੀ, ਕਿਹੜੀ ਜਗ੍ਹਾ ਲੈ ਕੇ ਜਾਣੇ ਆਪਾਂ ਇਹ?
ਇਹ ਭਾਜੀ ਡੇਰਾ ਬਾਬਾ ਨਾਨਕ ਦੇ ਕੋਲ ਰਾਮਦਾਸ ਨਗਰ ਆ, ਉੱਥੇ ਲੈ ਕੇ ਜਾਣੇ ਆ ਜਾਂ ਅਜਨਾਲੇ ਲੈ ਕੇ ਜਾਣੇ ਅਸੀਂ।
ਕਿ ਕਿੱਦਾਂ ਦੇ ਹਾਲਾਤ ਆ ਭਾਜੀ ਉੱਥੇ?
ਹਾਲਾਤ ਭਾਜੀ ਬਹੁਤ ਮਾੜੇ ਆ, ਅਸੀਂ ਦੇਖ ਕੇ ਆਏ ਆ ਤੇ ਉੱਥੇ ਬਹੁਤ ਜ਼ਿਆਦਾ ਮਾੜੇ ਆ। ਅਸੀਂ ਪਹਿਲੇ ਇੱਕ ਵਾਰ ਚੱਕਰ ਮਾਰ ਕੇ ਆਏ ਆ ਕਿ ਕਈ ਅਫਵਾਹ ਫੈਲਾਈ ਜਾਂਦੇ ਆ ਕਿ ਇਹ ਰੋਡਾਂ ਦੇ ਉੱਤੇ ਹੀ ਜਾ ਕੇ ਦੇ ਕੇ ਆ ਜਾਂਦੇ ਆ। ਅਸੀਂ ਪਹਿਲੇ ਇੱਕ ਵਾਰ ਚੱਕਰ ਮਾਰ ਕੇ ਆਏ ਆ, ਸਾਨੂੰ ਉੱਥੇ ਸਥਿਤੀ ਦਾ ਪਤਾ ਲੱਗ ਗਿਆ ਕੀ ਸਥਿਤੀ ਆ ਉੱਥੇ, ਤੇ ਉਸ ਹਿਸਾਬ ਨਾਲ ਅਸੀਂ ਫਿਰ ਸਾਨੂੰ ਪੱਠਿਆਂ ਦੀ ਜ਼ਿਆਦਾ ਲੱਗੇ ਕਿ ਉੱਥੇ ਪੱਠਿਆਂ ਪੱਠਿਆਂ ਦੀ ਥੋੜ ਆ।
ਹਾਂਜੀ ਹਾਂਜੀ ਹਾਂਜੀ
ਲੰਗਰ ਤਾਂ ਬਾਬੇ ਨਾਨਕ ਦਾ ਲੰਗਰ ਚੱਲੀ ਜਾਂਦਾ ਆ, ਲੰਗਰ ਚੱਲੀ ਜਾਂਦਾ ਆ, ਤੇ ਬਾਹਰ ਜਿਹੜੇ ਐਨ ਆਰ ਆਈ ਵੀਰ ਆ ਉਹ ਵੀ ਰਾਸ਼ਨ ਦੀ ਸੇਵਾ ਕਰੀ ਜਾਂਦੇ ਆ।
ਹਾਂਜੀ ਹਾਂਜੀ ਭਾਜੀ, ਲੰਗਰ ਤਾਂ ਸਾਰੇ ਲੈ ਕੇ ਜਾਂਦੇ ਜੀ। ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਵੀ ਸਹਿਯੋਗ ਅਸੀਂ ਕਰ ਰਹੇ ਆ, ਟਰੈਕਟਰਾਂ ਦੇ ਤੇਲ ਪਵਾਉਣਾ, ਇਹ ਸਾਰਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੋ। ਚੇਤਨ ਭਾਜੀ ਆ ਤੇ ਸਤਵੀਰ ਭਾਜੀ ਆ ਤੇ ਹੋਰ ਸਾਡਾ ਹਰਜੋਤ ਭਾਜੀ ਹਰੀਪੁਰ ਤੋਂ।
ਹਾਂਜੀ ਅੱਛਾ ਜੀ। ਤੇ ਭਾਜੀ ਕੋਈ ਸਰਕਾਰ ਨੇ ਸਹਾਇਤਾ ਦਿੱਤੀ ਤੁਹਾਨੂੰ ਕੋਈ?
ਨਹੀਂ ਭਾਜੀ, ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਹੈਗੀ ਜੀ। ਸਰਕਾਰ ਦਾ ਤੇ ਤੁਸੀਂ ਬਸ ਫੋਟੋਆਂ ਕਰਾਉਣ ਆਉਂਦੇ ਆ, ਫੋਟੋਆਂ ਕਰਾ ਕੇ ਚੱਲ ਜਾਂਦੇ ਆ, ਤੇ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਹੈਗੀ, ਜ਼ਿਆਦਾ ਔਖਾ ਆ।
ਅੱਛਾ ਜੀ। ਹਾਂਜੀ ਹਾਂਜੀ ਤੇ ਕਿੱਦਣ ਜਾਣਾ ਭਾਜੀ ਤੁਸੀਂ ਉੱਥੇ?
ਅਸੀਂ ਕੱਲ੍ਹ ਨੂੰ ਵੀਰਵਾਰ ਦਿਨ, ਵੀਰਵਾਰ ਸਵੇਰੇ ਤੜਕੇ ਤਿੰਨ ਵਜੇ ਨਿਕਲਣਾ, ਜਿਹੜਾ ਅਸੀਂ ਉੱਥੇ ਅੱਠ ਨੌ ਵਜੇ ਤੱਕ ਪਹੁੰਚ ਜਾਈਏ, ਤੇ ਸਾਰਾ ਦਿਨ ਸੇਵਾ ਕਰਨ ਤੋਂ ਬਾਅਦ ਫੇਰ ਅਸੀਂ ਵਾਪਸੀ ਚਾਲੇ ਪਾਵਾਂਗੇ।
ਅੱਛਾ ਜੀ। ਠੀਕ ਹੈ ਜੀ।
ਦੇ ਨਾਲ ਜਿਹੜੇ ਪਿਛਲੇ ਸਰਪੰਚ ਸੀਗੇ, ਸਾਬਕਾ ਸਰਪੰਚ, ਉਹ ਵੀ ਸਾਡੇ ਨਾਲ ਆਏ ਆ, ਬਲਬੀਰ ਸਿੰਘ ਹਰੀਪੁਰ ਤੋਂ, ਤੇ ਉਹ ਵੀ ਪੂਰਾ ਯੋਗਦਾਨ ਦੇ ਰਹੇ ਆ।
ਅੱਛਾ ਜੀ।
ਜਿੱਥੇ ਅਸੀਂ ਇੱਕ ਭਰੀ ਚੱਕ ਰਹੇ ਆ, ਉਹ ਤਿੰਨ ਤਿੰਨ ਚਾਰ ਚਾਰ ਭਰੀਆਂ ਚੱਕ ਰਹੇ ਆ ਸਾਡੇ ਨਾਲ।
ਹਾਂਜੀ ਹਾਂਜੀ ਭਾਜੀ, ਇਹ ਤਾਂ ਮੈਂ ਵੀ ਦੇਖਿਆ ਜੀ।
ਸਾਨੂੰ ਉਹਨਾਂ ਨੂੰ ਦੇਖ ਕੇ ਹੌਸਲਾ ਆਈ ਜਾਂਦਾ ਜੀ। ਤੇ ਉਹਨਾਂ ਦੀ ਉਮਰ ਹੋ ਗਈ ਆ, ਅਸੀਂ ਕਿਹਾ ਯੰਗ ਬਲੱਡ ਆ ਸਾਡਾ, ਤੇ ਉਹਨਾਂ ਦੀ ਉਮਰ ਹੋ ਗਈ ਆ, ਤੇ ਉਹ ਵੀ ਸਾਡੇ ਨਾਲ ਆਏ ਆ।
ਹਾਂਜੀ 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 ਹਾਂਜੀ
ਤੇ ਸਾਡੇ ਨਾਲ ਲੰਬੜਦਾਰ ਸਾਹਿਬ, ਉਹਨਾਂ ਦਾ ਮੁੰਡਾ ਆਇਆ ਆ, ਤੇ ਉਹ ਵੀ ਉੱਥੇ ਸੇਵਾ ਕਰਨ ਲੱਗੇ ਹੋ ਆ।
ਅੱਛਾ ਜੀ।
ਤੇ ਹੋਰ ਸਾਡੇ ਟਰੈਕਟਰ ਸਸੋਲੀਓ ਟਰੈਕਟਰ ਆਇਆ ਆ, ਹੈਰੀ ਭਾਜੀ ਲੈ ਕੇ ਆਏ ਆ ਸਸੋਲੀ ਤੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਤਾਰਾ ਭਾਜੀ ਸਾਡੇ ਕੋਲ, ਤਾਰਾ ਭਾਜੀ ਵੀ ਆਇਆ, ਉਹਦਾ ਟਰੈਕਟਰ ਵੀ ਜਾਊਗਾ ਸਾਡੇ ਨਾਲ।
ਠੀਕ ਆ ਭਾਜੀ।
ਤੇ ਇੱਕ ਸਾਡੇ ਮਾਨ ਸਾਹਿਬ ਜਿਹੜੇ ਪਿੱਛੋਂ ਲੰਘ ਕੇ ਗਏ ਆ, ਤੇ ਉਹਨਾਂ ਦਾ ਹੈਗਾ ਸੁਖਵਿੰਦਰ ਸਿੰਘ ਸੁੱਖਾ ਹਰੀਪੁਰ ਤੋਂ।
ਹਾਂਜੀ ਹਾਂਜੀ ਇਹ ਸਾਰੇ ਹਰੀਪੁਰ ਤੋਂ ਹੀ ਆ ਜੀ ਵੀਰ ਆਪਣੇ?
ਅਸੀਂ ਸਾਰੇ ਹਰੀਪੁਰ ਦੇ ਜਿੰਨੇ ਮੁੰਡੇ ਹੈਗੇ, ਬਾਕੀ ਲੇਬਰ ਲਾਈ ਉਹ ਆ, ਇਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਲਾਈ ਉਹ ਆ। ਠੀਕ ਆ ਜੀ, ਵੱਢੀ ਜਾਂਦੇ, ਅਸੀਂ ਭਰੀਆਂ ਚੱਕੀ ਜਾਂਦੇ ਆ।
ਠੀਕ ਆ ਭਾਜੀ। ਹਾਂਜੀ ਹਾਂਜੀ ਭਾਜੀ, ਐਨ ਆਰ ਆਈ ਵੀਰ ਤਾਂ ਬਹੁਤ ਸੇਵਾ ਕਰਦੇ ਪਏ ਆ ਜੀ।
ਠੀਕ ਆ ਜੀ। ਹਾਂਜੀ, ਬਹੁਤ ਜ਼ਿਆਦਾ ਸੇਵਾ ਕਰ ਰਹੇ ਆ। ਤੇ ਬਾਕੀ ਭਰਾਵਾਂ ਜਿਹੜੇ ਸਾਡੇ ਪ੍ਰਵਾਸੀ ਪ੍ਰਵਾਸੀ ਭਰਾ ਆ, ਇਹ ਵੀ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੇ ਆ।
ਹਾਂ ਠੀਕ ਆ ਜੀ।
ਜਿੱਥੇ ਥੋੜੀ ਦਿਹਾੜੀ ਜ਼ਿਆਦਾ ਲੈ ਰਹੇ ਆ, ਸਾਡੇ ਨਾਲ ਘੱਟ ਵੀ ਕਰ ਰਹੇ ਆ, ਇਹਨਾਂ ਦਾ ਵੀ ਸਹਿਯੋਗ ਪੂਰਾ ਆ।
ਹਾਂਜੀ ਹਾਂਜੀ ਸਹੀ ਆ ਭਾਜੀ।
ਹਾਂਜੀ ਹਾਂਜੀ, ਮਾੜਾ ਨਹੀਂ ਕਹਿ ਸਕਦੇ ਪ੍ਰਵਾਸੀਆਂ ਨੂੰ। ਸਾਨੂੰ ਸਾਨੂੰ ਹਾਂਜੀ ਹਾਂਜੀ, ਸਾਨੂੰ ਕਿਤੇ ਲੇਬਰ ਨਹੀਂ ਮਿਲੀ, ਇਹਨਾਂ ਨੇ ਮੀਂਹ ਵਿੱਚ ਵੀ ਸਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਨਹੀਂ ਨਹੀਂ ਭਾਜੀ, ਮਾੜਾ ਕਹਿਣਾ ਵੀ ਨਹੀਂ ਚਾਹੀਦਾ, ਔਖੇ ਟਾਈਮ ਸਾਡੇ ਨਾਲ ਖੜਦੇ ਆ ਇਹ ਵੀਰ ਸਾਰੇ।
ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਜਿੱਥੇ ਜਾ ਰਹੇ, ਹੜ੍ਹ ਦੇ ਜਿੱਥੇ ਜਾ ਰਹੇ ਆ, ਕਹਿੰਦੇ ਸਾਨੂੰ ਵੀ ਪਤਾ ਹੈ ਮੁਸੀਬਤ ਆਈ ਹੋ, ਅਸੀਂ ਪੰਜਾਬ ਵਿੱਚ ਰਹਿੰਦੇ ਆ।
ਹਾਂਜੀ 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 ਹਾਂਜੀ
ਤੇ ਇਹ ਸਾਡੇ ਨਾਲ ਮੋਢੇ ਨਾਲ ਮੋਢੇ ਜੋੜ ਕੇ ਖੜੇ ਆ। ਅਸੀਂ ਠੇਕੇਦਾਰ ਸਾਹਿਬ ਕੋਲ ਗਏ, ਠੇਕੇਦਾਰ ਸਾਹਿਬ ਸਾਡੇ ਉਹ ਆ ਜੀ, ਇਹਨਾਂ ਨੇ ਸਾਨੂੰ ਕਿਹਾ ਕੋਈ ਗੱਲ ਨਹੀਂ, ਚਲੋ ਤੁਸੀਂ, ਅਸੀਂ ਤੁਹਾਡੇ ਨਾਲ ਖੜੇ ਆ।
ਆ ਲੈਣ ਦਿਓ, ਠੇਕੇਦਾਰ ਸਾਹਿਬ ਨੂੰ ਵੀ ਬੁਲਾਉਂਦੇ ਆ ਤੁਸੀਂ।
ਹਾਂਜੀ, ਇਹ ਠੇਕੇਦਾਰ ਸਾਹਿਬ ਆ, ਕਹਿੰਦੇ ਕੋਈ ਗੱਲ ਨਹੀਂ, ਮੀਂਹ ਹੋਵੇ ਪਾਣੀ ਹੋਵੇ ਤੇ ਅਸੀਂ ਨਾਲ ਤੁਹਾਡੇ ਜਾਵਾਂਗੇ।
ਭਾਜੀ ਆ।
ਇਹ ਸਾਡੇ ਨਾਲ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਸਾਡੇ ਨਾਲ ਠੇਕੇਦਾਰ ਸਾਹਿਬ ਪ੍ਰਵਾਸੀ, ਇਹਨਾਂ ਨੂੰ ਇੱਕ ਵਾਰ ਅਸੀਂ ਕਿਹਾ ਕਿ ਸਾਡੇ ਨਾਲ ਪੱਠੇ ਵੱਢਣੇ ਆ, ਇਹਨਾਂ ਨੇ ਬਿਨਾਂ ਕੁਛ ਸੋਚੇ ਸਮਝੇ, ਮੀਂਹ ਪੈਂਦਾ ਕੀਣੀ ਪੈਂਦੀ ਆ, ਕੁਛ ਵੀ ਹੜ੍ਹ ਆਏ ਆ, ਇਹਨਾਂ ਸਾਡੇ ਨਾਲ ਆ ਕੇ ਸਾਡੇ ਨਾਲ ਪੱਠੇ ਬਣਾਉਣੇ ਸ਼ੁਰੂ ਕੀਤੇ।
ਹਾਂਜੀ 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 ਹਾਂਜੀ
ਤੇ ਅਸੀਂ ਪ੍ਰਵਾਸੀਆਂ ਨੂੰ ਮਾੜਾ ਨਹੀਂ ਕਹਿ ਸਕਦੇ, ਪ੍ਰਵਾਸੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ। ਜੇ ਇਹ ਨਾ ਹੋਣ ਪੰਜਾਬ 'ਚ ਤੇ ਸਾਡੇ ਹਾਲਾਤ ਨਹੀਂ ਹੋਣੇ ਕੁਛ ਵੀ।
ਨਹੀਂ ਨਹੀਂ,
ਠੀਕ ਆ ਜੀ, ਬਹੁਤ ਹੈਲਪ ਕਰਦੇ ਸਾਡੇ ਨਾਲ ਇਹ।
ਸਹੀ ਗੱਲ ਹੈ, ਬਹੁਤ ਹੈਲਪ ਕਰਦੇ ਆ ਵੀਰ ਸਾਡੇ।
ਤੇ ਸਾਡੇ ਸਰਪੰਚ ਸਾਹਿਬ ਸਾਬਕਾ, ਇਹਨਾਂ ਵੱਲ ਵੀ ਥੋੜੀ ਚਾਨਣਾ ਪਾ ਦਿਓ।
ਨਹੀਂ ਆ ਤੇ ਭਾਜੀ ਇੱਕ ਇੱਕ ਅਸੀਂ ਇਹਦੇ ਨਾਲ ਦੀ ਚੱਕ ਕੇ ਲਿਜਾਂਦੇ ਆ ਜੀ।
ਦੇਖੋ ਤਿੰਨ ਤਿੰਨ ਚਾਰ ਚਾਰ ਭਰੀਆਂ ਚੱਕੀਆਂ ਜੀ ਇਹਨਾਂ ਨੇ। ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਦੇਖ ਕੇ ਸਾਨੂੰ ਜੋਸ਼ ਆ ਰਿਹਾ ਜੀ, ਇਹਨਾਂ ਨੂੰ ਦੇਖ ਕੇ ਸਾਨੂੰ ਜੋਸ਼ ਆ ਰਿਹਾ ਆ।
ਪੂਰਾ ਜੀ ਪੂਰਾ, ਸਹੀ ਗੱਲ ਆ।
ਹਾਂਜੀ
ਅਸੀਂ ਇੱਕ ਇੱਕ ਚੱਕਦੇ ਆ, ਉਹ ਪੰਜ ਪੰਜ ਛੇ ਛੇ ਚੱਕਦੇ ਪਏ ਆ ਭਾਜੀ।
ਹਾਂਜੀ ਹਾਂਜੀ। ਤੇ ਆਹ ਦੇਖ ਲਓ ਹਾਲਾਤ ਦੇਖੋ ਆਪਣੇ ਕਿੰਨਾ ਪਾਣੀ ਹੋਇਆ ਆ, ਚਿੱਕੜ ਹੋਇਆ ਆ, ਇਹ 'ਚ ਹੀ ਲੱਗੇ ਹੋ ਆ।
ਹਾਲਾਤ ਤਾਂ ਭਾਜੀ ਸਾਰੇ ਪਾਸੇ ਹਾਂਜੀ ਇਹੀ ਆ।
ਹਾਂਜੀ, ਪਾਣੀ ਸਾਰੇ ਪਾਸੇ ਪਾਣੀ ਉਹ ਪਾਣੀ ਆ। ਤੇ ਟਰਾਲੀ ਮਾੜੀ ਦਿਖਾ ਦਿਓ ਕਿੰਨੀ ਦੂਰ ਖੜੀ ਆ, ਉੱਥੇ ਤੱਕ ਲੈ ਕੇ ਜਾ ਰਹੇ ਆ ਅਸੀਂ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਆ ਜੀ।
ਤੇ ਹਾਂਜੀ, ਇਹ ਸੀ ਆਪਣੇ ਜੀ ਮਨਦੀਪ ਭਾਜੀ ਹਰੀਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਭਾਜੀ ਹੁਣੀ ਚਾਰੇ ਦੀ ਸੇਵਾ ਲਈ ਆਏ ਆ। ਤੇ ਇੱਥੋਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ ਆ ਲਖਵਿੰਦਰ ਸਿੰਘ ਲੱਕੀ ਭਾਜੀ ਸਾਡੇ, ਉਹਨਾਂ ਨੇ ਆਪਣੇ ਖੇਤਾਂ 'ਚੋਂ ਪੱਠਿਆਂ ਦੀ ਜੋ ਸੀਗੀ ਸੇਵਾ ਦਿੱਤੀ ਆ ਇਹਨਾਂ ਨੂੰ ਜੀ। ਉਹ ਟਰੈਲੀ ਆ ਜੀ, ਪੂਰੇ ਟੋਆ ਹੋਣ ਕਰਕੇ ਕਾਫੀ ਦੂਰ ਖੜੀ ਕਰਨੀ ਪਈ। ਤੇ ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ। ਉਹ ਸਾਡੇ ਵੀਰ ਉੱਤੇ ਬੈਠ ਕੇ ਸੇਵਾ ਕਰ ਰਹੇ ਆ।
ਆ ਭਾਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਸੇਵਾ ਕਰਦੇ ਪਏ। ਸੇਵਾ ਲਈ ਜਿਗਰਾ ਚਾਹੀਦਾ ਬਹੁਤ। ਆ ਚਾਰੇ ਦੀ ਚਾਰੇ ਦੀ ਟਰਾਲੀ ਵੀ ਆ ਰਹੀ ਹੈ। ਇੱਕ ਵਾਰ ਫੇਰ ਧੰਨਵਾਦ ਕਰਦੇ ਆ ਉਹਨਾਂ ਸਾਰੇ ਵੀਰਾਂ ਦਾ।